ਲੁਧਿਆਣੇ ਦੇ ਉਸ ਪੁਰਾਣੇ ਇਲਾਕੇ ਦੇ ਵਿੱਚ ਸਥਿਤ ਉਸ ਘਰ ਦੀਆਂ ਕੰਧਾਂ ਅੱਜ ਵੀ ਇੱਕ ਅਣਸੁਲਝੇ ਰਹੱਸ ਦੀ ਗਵਾਹੀ ਦਿੰਦੀਆਂ ਨੇ। ਰਾਤ ਦੇ ਬਾਰਾਂ ਵੱਜ ਚੁੱਕੇ ਸੀ, ਪਰ ਉਸ ਘਰ ਦੇ ਵਿੱਚ ਕੋਈ ਸੌਂ ਨਹੀਂ ਸੀ ਸਕਿਆ। ਕੀ ਕਾਰਨ ਸੀ ਕਿ ਉਸ ਘਰ ਦੇ ਕੁੱਤੇ ਪਿਛਲੇ ਕਈ ਘੰਟਿਆਂ ਤੋਂ ਲਗਾਤਾਰ ਰੋ ਰਹੇ ਸੀ? ਹਵਾ 'ਚ ਇੱਕ ਅਜੀਬ ਜਿਹੀ ਸੜਨ ਦੀ ਬਦਬੂ ਕਿੱਥੋਂ ਆ ਰਹੀ ਸੀ, ਜਦੋਂ ਕਿ ਆਲੇ ਦੁਆਲੇ ਸਭ ਕੁਝ ਸ਼ਾਂਤ ਸੀ? ਉਸ ਬੰਦ ਕਮਰੇ ਦੇ ਅੰਦਰੋਂ ਆਉਣ ਵਾਲੀਆਂ ਭਾਰੀਆਂ ਆਵਾਜ਼ਾਂ ਕਿਸ ਦੀਆਂ ਸੀ, ਜਦਕਿ ਕਮਰਾ ਅੰਦਰੋਂ ਖਾਲੀ ਸੀ? ਪਰਿਵਾਰ ਦੇ ਮੈਂਬਰਾਂ ਦੇ ਚਿਹਰਿਆਂ ਤੇ ਖੌਫ ਸਾਫ਼ ਦਿਖਾਈ ਦੇ ਰਿਹਾ ਸੀ। ਕੀ ਇੱਕ ਮਹਿਜ਼ ਇਹ ਵਹਿਮ ਸੀ ਜਾਂ ਕੋਈ ਅਦਿੱਖ ਤਾਕਤ ਉਹਨਾਂ ਦੇ ਘਰ ਤੇ ਕਬਜ਼ਾ ਕਰ ਚੁੱਕੀ ਸੀ? ਜਦੋਂ ਵਿਗਿਆਨ ਦੇ ਸਾਰੇ ਤਰਕ ਫੇਲ ਹੋ ਗਏ ਤਾਂ ਘਰ ਦੇ ਬਜ਼ੁਰਗ ਨੇ ਇੱਕੋ ਇੱਕ ਰਾਹ ਚੁਣਿਆ, ਗੁਰੂ ਦੀ ਬਾਣੀ। ਪਰ ਸਵਾਲ ਇਹ ਸੀ ਕਿ ਕੀ ਬਾਣੀ ਦੇ ਸ਼ੁਰੂ ਹੁੰਦਿਆਂ ਉਹ ਤਾਕਤ ਸ਼ਾਂਤ ਹੋ ਜਾਵੇਗੀ ਜਾਂ ਟਕਰਾਅ ਹੋਰ ਵਧੇਗਾ? ਉਹ ਕਿਹੜੀਆਂ ਚੀਕਾਂ ਸਨ ਜੋ ਸਿਰਫ ਉਸ ਪਰਿਵਾਰ ਨੂੰ ਸੁਣਾਈ ਦੇ ਰਹੀਆਂ ਸੀ? ਕੀ ਉਹ ਆਵਾਜ਼ਾਂ ਕਿਸੇ ਭਟਕੀ ਹੋਈ ਰੂਹ ਦੀਆਂ ਸਨ ਜੋ ਮੁਕਤੀ ਮੰਗ ਰਹੀ ਸੀ, ਜਾਂ ਕੋਈ ਅਜਿਹੀ ਬਲਾ ਸੀ ਜੋ ਬਾਣੀ ਦੀ ਸ਼ਕਤੀ ਤੋਂ ਡਰ ਕੇ ਭੱਜਣ ਦੀ ਕੋਸ਼ਿਸ਼ ਕਰ ਰਹੀਆਂ ਸੀ? ਜਾਣਨਾ ਚਾਹੁੰਦੇ ਹੋ ਤਾਂ ਅਖੀਰ ਤੱਕ ਵੀਡੀਓ ਨੂੰ ਦੇਖਿਓ, ਕਮੈਂਟ ਕਰਕੇ ਜ਼ਰੂਰ ਜਾਇਓ ਕੀ ਤੁਹਾਡੀ ਰਾਏ ਹੈ ਇਸ ਵੀਡੀਓ ਦੇ ਉੱਤੇ। ਤੇ ਹਾਂ, ਸਭ ਤੋਂ ਪਹਿਲੀ ਗੱਲ, ਲਾਈਕ ਜ਼ਰੂਰ ਕਰ ਦਿਓ, ਤਾਂ ਹੀ ਵੀਡੀਓ ਇਹ ਅੱਗੇ ਜਿਹੜੀ ਹੈ ਸ਼ੇਅਰ ਹੋ ਸਕੇਗੀ ਜੇਕਰ ਤੁਸੀਂ ਇੱਕ ਲਾਈਕ ਦਿਓਗੇ। ਤਾਂ ਰਾਤ ਦੇ ਉਸ ਘੋਰ ਹਨੇਰੇ ਦੇ ਵਿੱਚ ਜਦੋਂ ਦੀਵੇ ਦੀ ਲਾਟ ਅਚਾਨਕ ਨੀਲੀ ਹੋ ਗਈ ਤਾਂ ਸਭ ਦੇ ਦਿਲਾਂ ਦੀ ਧੜਕਣ ਰੁਕ ਗਈ। ਕੀ ਅੱਜ ਰਾਤ ਇਹ ਪਰਿਵਾਰ ਬਚ ਸਕੇਗਾ? ਹਰ ਪਲ ਇੱਕ ਨਵਾਂ ਖੌਫ ਪੈਦਾ ਹੋ ਰਿਹਾ ਸੀ। ਇਹ ਵੱਡੇ ਵੱਡੇ ਸਵਾਲ ਮਨ ਦੇ ਵਿੱਚ ਆ ਰਹੇ ਸੀ। ਸਸਪੈਂਸ ਇੰਨਾ ਗਹਿਰਾ ਸੀ ਵੀ ਸਾਹ ਲੈਣਾ ਔਖਾ ਹੋ ਰਿਹਾ ਸੀ। ਆਖਰ ਉਸ ਰਾਤ ਲੁਧਿਆਣੇ ਦੇ ਉਸ ਘਰ ਦੇ ਵਿੱਚ ਕੀ ਵਾਪਰਿਆ? ਘਰ ਦਾ ਮਾਹੌਲ ਇੰਨਾ ਭਿਆਨਕ ਹੋ ਚੁੱਕਿਆ ਸੀ ਕਿ ਦੀਵਾਰਾਂ ਤੋਂ ਤਸਵੀਰਾਂ ਆਪਣੇ ਆਪ ਡਿੱਗਣ ਲੱਗ ਪਈਆਂ। ਪਰਿਵਾਰ ਦੇ ਮੁਖੀ ਸਰਦਾਰ ਕਰਮ ਸਿੰਘ ਜੀ ਨੇ ਮਹਿਸੂਸ ਕੀਤਾ ਕਿ ਹੁਣ ਸਿਰਫ ਅਕਾਲ ਪੁਰਖ ਹੀ ਉਹਨਾਂ ਦੀ ਰੱਖਿਆ ਕਰ ਸਕਦਾ ਹੈ। ਉਹਨਾਂ ਨੇ ਹਿੰਮਤ ਜੁਟਾਈ ਅਤੇ ਸ੍ਰੀ ਸੁਖਮਨੀ ਸਾਹਿਬ ਜੀ ਦੀ ਪੋਥੀ ਸਾਹਿਬ ਪ੍ਰਕਾਸ਼ਿਤ ਕੀਤੀ। ਜਿਵੇਂ ਹੀ ਉਹਨਾਂ ਨੇ ਪਹਿਲੀ ਅਸ਼ਟਪਦੀ ਪੜ੍ਹਨੀ ਸ਼ੁਰੂ ਕੀਤੀ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ, ਘਰ ਦੇ ਅੰਦਰ ਦਾ ਤਾਪਮਾਨ ਅਚਾਨਕ ਬਹੁਤ ਜ਼ਿਆਦਾ ਡਿੱਗਿਆ। ਜਿਵੇਂ ਜਿਵੇਂ ਪਾਠ ਅੱਗੇ ਵਧਦਾ ਗਿਆ, ਘਰ ਦੇ ਉੱਪਰਲੇ ਕਮਰੇ ਵਿੱਚੋਂ ਅਜਿਹੀਆਂ ਚੀਕਾਂ ਸੁਣਾਈ ਦੇਣ ਲੱਗੀਆਂ ਜਿਵੇਂ ਕੋਈ ਬਹੁਤ ਬੁਰੀ ਤਰ੍ਹਾਂ ਤੜਫ ਰਿਹਾ ਹੋਵੇ। ਇਹ ਆਵਾਜ਼ਾਂ ਇਨਸਾਨੀ ਨਹੀਂ ਸੀ, ਇਹ ਬਹੁਤ ਹੀ ਭਾਰੀ ਤੇ ਡਰਾਉਣੀਆਂ ਸਨ। ਕਰਮ ਸਿੰਘ ਜੀ ਦੀ ਆਵਾਜ਼ ਵੀ ਕੰਬਣ ਲੱਗੀ, ਪਰ ਉਹਨਾਂ ਨੇ ਪਾਠ ਨਹੀਂ ਰੋਕਿਆ। ਘਰ ਦੇ ਬਾਕੀ ਮੈਂਬਰਾਂ ਨੇ ਦੇਖਿਆ ਕਿ ਕਮਰੇ ਦੇ ਕੋਨਿਆਂ ਵਿੱਚੋਂ ਕਾਲਾ ਧੂੰਆਂ ਨਿਕਲ ਰਿਹਾ ਸੀ, ਜੋ ਬਾਣੀ ਦੀ ਗੂੰਜ ਨਾਲ ਹੌਲੀ-ਹੌਲੀ ਫਿੱਕਾ ਪੈ ਰਿਹਾ ਸੀ। ਉਹ ਚੀਕਾਂ ਭੂਤਾਂ ਦੀਆਂ ਸਨ ਜੋ ਉਸ ਜਗ੍ਹਾ ਤੇ ਸਾਲਾਂ ਤੋਂ ਡੇਰਾ ਲਾਈ ਬੈਠੀਆਂ ਸਨ। ਸੁਖਮਨੀ ਸਾਹਿਬ ਦੀ ਹਰ ਪੰਕਤੀ ਇੱਕ ਤੀਰ ਵਾਂਗ ਉਹਨਾਂ ਅਦਿੱਖ ਤਾਕਤਾਂ ਤੇ ਲੱਗ ਰਹੀ ਸੀ। ਉਹ ਸ਼ਕਤੀਆਂ ਚੀਕ-ਚੀਕ ਕੇ ਕਹਿ ਰਹੀਆਂ ਸੀ, ਸਾਨੂੰ ਛੱਡ ਦਿਓ, ਸਾਨੂੰ ਇਹ ਆਵਾਜ਼ ਸੁਣ ਕੇ ਜਲਨ ਹੋ ਰਹੀ ਹੈ, ਸਾਨੂੰ ਛੱਡ ਦਿਓ। ਇੰਨੀਆਂ ਭਿਆਨਕ ਆਵਾਜ਼ਾਂ ਉਸ ਪਰਿਵਾਰ ਦੇ ਕੰਨਾਂ ਦੇ ਵਿੱਚ ਪਈਆਂ ਤੇ ਉਸ ਘਰ ਦੇ ਵਿੱਚ ਜੋ ਇੰਨੇ ਸਾਲਾਂ ਤੋਂ ਡੇਰੇ ਲਾ ਕੇ ਬੈਠੀਆਂ ਸੀ। ਲਗਭਗ ਦੋ ਘੰਟੇ ਇਹ ਸਿਲਸਿਲਾ ਚੱਲਦਾ ਰਿਹਾ ਜਦੋਂ ਤੱਕ ਪਾਠ ਸਮਾਪਤ ਨਹੀਂ ਹੋਇਆ। ਜਦੋਂ ਪਾਠ ਅੰਤਿਮ ਪੜਾਅ ਤੇ ਪਹੁੰਚਿਆ ਤਾਂ ਇੱਕ ਜ਼ੋਰਦਾਰ ਧਮਾਕਾ ਹੋਇਆ ਤੇ ਘਰ ਦੀਆਂ ਸਾਰੀਆਂ ਖਿੜਕੀਆਂ ਖੁੱਲ੍ਹ ਗਈਆਂ। ਇੱਕ ਤੇਜ਼ ਰੌਸ਼ਨੀ ਪੂਰੇ ਘਰ ਦੇ ਵਿੱਚ ਫੈਲ ਜਾਂਦੀ ਹੈ ਤੇ ਉਹ ਭਿਆਨਕ ਚੀਕਾਂ ਹੌਲੀ-ਹੌਲੀ ਇੱਕ ਸ਼ਾਂਤ ਹੌਕੇ 'ਚ ਬਦਲ ਜਾਂਦੀਆਂ ਨੇ। ਇੰਜ ਲੱਗ ਰਿਹਾ ਸੀ ਜਿਵੇਂ ਬਾਣੀ ਨੇ ਉਹਨਾਂ ਰੂਹਾਂ ਨੂੰ ਉਸ ਹਨੇਰੇ ਦੇ ਜਾਲ 'ਚੋਂ ਆਜ਼ਾਦ ਕਰ ਦਿੱਤਾ। ਘਰ ਦਾ ਭਾਰੀਪਣ ਖਤਮ ਹੋਇਆ ਤੇ ਹਵਾ 'ਚ ਗੁਲਾਬਾਂ ਦੀ ਖੁਸ਼ਬੂ ਫੈਲੀ। ਤਾਂ ਲੁਧਿਆਣੇ ਦੀ ਇਹ ਘਟਨਾ ਸਾਨੂੰ ਇਹ ਸਿਖਾਉਂਦੀ ਹੈ ਵੀ ਇਸ ਸੰਸਾਰ ਵਿੱਚ ਜਿੱਥੇ ਹਨੇਰਾ ਹੈ, ਉੱਥੇ ਪ੍ਰਕਾਸ਼ ਦੀ ਹੋਂਦ ਲਾਜ਼ਮੀ ਹੈ। ਅਸੀਂ ਅਕਸਰ ਅਦਿੱਖ ਤਾਕਤਾਂ ਤੋਂ ਡਰਦੇ ਹਾਂ, ਪਰ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਸਭ ਤੋਂ ਵੱਡੀ ਤਾਕਤ ਸ਼ਬਦ ਵਿੱਚ ਹੈ। ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਸਿਰਫ ਸ਼ਬਦਾਂ ਦਾ ਸੰਗ੍ਰਹਿ ਨਹੀਂ, ਸਗੋਂ ਮਨ ਤੇ ਆਤਮਾ ਲਈ ਇੱਕ ਸੁਰੱਖਿਆ ਕਵਚ ਵੀ ਹੈ। ਇਹ ਘਟਨਾ ਸਾਨੂੰ ਸਿਖਾਉਂਦੀ ਹੈ ਵੀ ਜਦੋਂ ਅਸੀਂ ਪੂਰਨ ਵਿਸ਼ਵਾਸ ਨਾਲ ਗੁਰੂ ਦੀ ਸ਼ਰਨ 'ਚ ਜਾਂਦੇ ਹਾਂ ਤਾਂ ਦੁਨੀਆ ਵਿੱਚ ਕੋਈ ਵੀ ਨਕਾਰਾਤਮਕ ਜਿਹੜੀ ਸ਼ਕਤੀ ਹੈ ਜਾਂ ਨੈਗੇਟਿਵਿਟੀ ਹੈ, ਸਾਡੇ ਵਾਲ ਵਿੰਗਾ ਨਹੀਂ ਕਰ ਸਕਦੀ। ਚੀਕਾਂ ਉਹਨਾਂ ਦੀਆਂ ਨਿਕਲਦੀਆਂ ਨੇ ਜੋ ਸੱਚ ਦੇ ਮਾਰਗ ਤੇ ਨਹੀਂ ਹੁੰਦੇ। ਸਾਨੂੰ ਚਾਹੀਦਾ ਹੈ ਆਪਣੇ ਘਰਾਂ ਦੇ ਵਿੱਚ ਰੋਜ਼ਾਨਾ ਬਾਣੀ ਦਾ ਪ੍ਰਵਾਹ ਚਲਾਈਏ ਤਾਂ ਜੋ ਕੋਈ ਵੀ ਮਾੜੀ ਸੋਚ ਜਾਂ ਸ਼ਕਤੀ ਉੱਥੇ ਪ੍ਰਵੇਸ਼ ਨਾ ਕਰੇ। ਤੇ ਇਹ ਕਹਾਣੀ ਸਿਰਫ ਸਾਨੂੰ ਡਰਾਉਣ ਵਾਸਤੇ ਹੈ, ਤੁਹਾਨੂੰ ਡਰਾਉਣ ਵਾਸਤੇ ਨਹੀਂ ਹੈ, ਸਗੋਂ ਜਾਗਰੂਕ ਕਰਨ ਵਾਸਤੇ ਹੈ ਵੀ ਬਾਣੀ ਗੁਰੂ, ਗੁਰੂ ਹੈ ਬਾਣੀ। ਜੇਕਰ ਤੁਹਾਡਾ ਮਨ ਸਾਫ਼ ਹੈ, ਤੁਹਾਡੀ ਰੂਹ ਗੁਰੂ ਨਾਲ ਜੁੜੀ ਹੈ, ਤਾਂ ਡਰ ਤੁਹਾਡੇ ਨੇੜੇ ਫਟਕ ਵੀ ਨਹੀਂ ਸਕਦਾ। ਭੂਤ ਪ੍ਰੇਤ ਅਸਲ ਵਿੱਚ ਸਾਡੇ ਮਨ ਦੇ ਡਰ, ਪੁਰਾਣੇ ਕਰਮਾਂ ਦਾ ਪ੍ਰਤੀਕ ਨੇ, ਜਿਨ੍ਹਾਂ ਨੂੰ ਸਿਰਫ ਨਾਮ ਸਿਮਰਨ ਨਾਲ ਕੱਟਿਆ ਜਾ ਸਕਦਾ ਹੈ। ਤਾਂ ਅੱਜ ਦੇ ਦੌਰ ਦੇ ਵਿੱਚ ਜਿੱਥੇ ਇਨਸਾਨ ਮਾਨਸਿਕ ਤੌਰ ਤੇ ਕਮਜ਼ੋਰ ਹੋ ਰਿਹਾ ਹੈ, ਸੁਖਮਨੀ ਸਾਹਿਬ ਦੀ ਬਾਣੀ ਮਨ ਨੂੰ ਅਥਾਹ ਸ਼ਾਂਤੀ ਤੇ ਬਲ ਬਖਸ਼ਦੀ ਹੈ। ਸੋ ਯਾਦ ਰੱਖਿਓ, ਜਿੱਥੇ ਗੁਰੂ ਦੀ ਜੋਤ ਜਗਦੀ ਹੈ, ਉੱਥੇ ਹਨੇਰੇ ਦਾ ਕੋਈ ਵਾਸਾ ਨਹੀਂ ਹੁੰਦਾ। ਆਓ ਅਸੀਂ ਵੀ ਆਪਣੇ ਜੀਵਨ ਨੂੰ ਬਾਣੀ ਦੇ ਲੜ ਲਾਈਏ, ਹਰ ਪ੍ਰਕਾਰ ਦੇ ਡਰ ਤੋਂ ਮੁਕਤ ਹੋ ਕੇ ਜੀਵਨ ਬਤੀਤ ਕਰੀਏ। ਗੁਰੂ ਦੀ ਮਿਹਰ ਸਦਕਾ ਹੀ ਅਸੀਂ ਵਿਚਾਰਾਂ ਤੇ ਭਟਕਦੀਆਂ ਰੂਹਾਂ ਦੇ ਪ੍ਰਭਾਵ ਤੋਂ ਬਚ ਸਕਦੇ ਹਾਂ। ਤਾਂ ਇਹੀ ਇਸ ਘਟਨਾ ਦਾ ਸਭ ਤੋਂ ਵੱਡਾ ਸੁਨੇਹਾ ਹੈ, ਵਿਸ਼ਵਾਸ ਹੀ ਜਿੱਤ ਹੈ। ਕਿਵੇਂ ਲੱਗੀ ਇਹ ਕਹਾਣੀ, ਕੀ ਰਾਏ ਹੈ ਤੁਹਾਡੀ, ਕਮੈਂਟ ਬਾਕਸਾਂ ਵਿੱਚ ਜ਼ਰੂਰ ਲਿਖ ਕੇ ਜਾਇਓ। ਧੰਨਵਾਦ।